ਕੇਂਦਰੀ ਹਵਾਈ ਉਦਯੋਗ ਅਤੇ ਸਟੀਲ ਮੰਤਰੀ ਐਚ ਡੀ ਕੁਮਾਰਸਵਾਮੀ ਨੇ ਕਿਹਾ ਕਿ ਪੀਐਮ ਈ ਡਰਾਈਵ ਯੋਜਨਾ ਦੇ ਮੌਜੂਦਾ ਪੜਾਅ ਦੇ ਤਹਿਤ ਦਿੱਲੀ ਅਤੇ ਬੰਗਲੁਰੂ ਸਮੇਤ ਪੰਜ ਵੱਡੇ ਸ਼ਹਿਰਾਂ ਨੂੰ ਲਗਭਗ ਗਿਆਰਾਂ ਹਜ਼ਾਰ ਇਲੈਕਟ੍ਰਿਕ ਬੱਸਾਂ ਪ੍ਰਦਾਨ ਕੀਤੀਆਂ ਜਾਣਗੀਆਂ। ਕੇਂਦਰੀ ਮੰਤਰੀ ਨੇ ਕਿਹਾ ਹੈ ਬਿਆਨ ਇਸ ਯੋਜਨਾ ਦੇ ਤਹਿਤ ਇਲੈਕਟ੍ਰਿਕ ਬੱਸਾਂ ਦੀ ਸ਼ੁਰੂਆਤ ਤੇ ਇੱਕ ਮੀਟਿੰਗ ਦੀ ਪ੍ਰਧਾਨਗੀ ਕਰਨ ਤੋਂ ਬਾਅਦ ਦਿੱਤਾ। ਅਧਿਕਾਰਤ ਬਿਆਨ ਅਨੁਸਾਰ ਵਿਸਤ੍ਰਿਤ ਵਿਚਾਰ ਵਟਾਂਦਰੇ ਤੋਂ ਬਾਅਦ ਹੈਵੀ ਉਦਯੋਗ ਮੰਤਰਾਲਾ ਨੇ ਭਰੋਸਾ ਦਿੱਤਾ ਹੈ ਕਿ ਪੀਐਮ ਈ ਡਰਾਈਵ ਯੋਜਨਾ ਦੇ ਮੌਜੂਦਾ ਪੜਾਅ ਦੇ ਤਹਿਤ ਮੰਗਲੁਰੂ ਨੂੰ ਲਗਭਗ ਪੰਤਾਲੀ ਸੌ, ਹੈਦਰਾਬਾਦ ਨੂੰ ਦੋ ਹਜ਼ਾਰ, ਦਿੱਲੀ ਨੂੰ ਅਠਾਈ ਸੌ, ਅਹਿਮਦਾਬਾਦ ਨੂੰ ਹਜ਼ਾਰ ਅਤੇ ਸੂਰਤ ਨੂੰ ਛੇ ਸੌ ਇਲੈਕਟ੍ਰਿਕ ਬੱਸਾਂ ਪ੍ਰਦਾਨ ਕੀਤੀਆਂ ਜਾਣਗੀਆਂ। ਕੁਮਾਰਸਵਾਮੀ ਨੇ ਕਿਹਾ ਹੈ ਕਿ ਬੰਗਲੁਰੂ ਤੋਂ ਦਿੱਲੀ ਤੱਕ ਸ਼ਹਿਰ ਜਨਤਕ ਆਵਾਜਾਈ ਨੂੰ ਸਾਫ਼, ਸਮਾਰਟ ਅਤੇ ਵਧੇਰੇ ਕੁਸ਼ਲ ਬਣਾਉਣ ਲਈ ਇਲੈਕਟ੍ਰਿਕ ਬੱਸਾਂ ਨੂੰ ਸਰਗਰਮੀ ਨਾਲ ਅਪਣਾ ਰਹੇ ਹਨ। ਮੰਤਰੀ ਨੇ ਕਿਹਾ ਹੈ ਕਿ ਅਸੀਂ ਸਿਰਫ ਇਲੈਕਟ੍ਰਿਕ ਬੱਸਾਂ ਹੀ ਨਹੀਂ ਵੰਡ ਰਹੇ, ਅਸੀਂ ਨਵੀਨਤਾ ਅਤੇ ਵਾਤਾਵਰਣ ਚੇਤਨਾ ਨਾਲ ਭਾਰਤ ਦੇ ਆਵਾਜਾਈ ਪ੍ਰਣਾਲੀ ਦੇ ਭਵਿੱਖ ਨੂੰ ਆਕਾਰ ਦੇ ਰਹੇ ਹਾਂ। ਉਹਨਾਂ ਅੱਗੇ ਕਿਹਾ, ਤੇਲੰਗਾਨਾ, ਕਰਨਾਟਕ, ਦਿੱਲੀ ਅਤੇ ਗੁਜਰਾਤ ਵਰਗੇ ਰਾਜਾਂ ਵਿਚਕਾਰ ਨਜ਼ਦੀਕੀ ਤਾਲਮੇਲ ਨਾਲ ਅਸੀਂ ਪੀਐਮ ਈ ਡਰਾਈਵ ਵਾਅਦੇ ਨੂੰ ਪੂਰਾ ਕਰਨ ਲਈ ਦ੍ਰਿੜ ਹਾਂ। ਪੀਐਮ ਈ ਡਰਾਈਵ ਪਹਿਲਕਦਮੀ ਦਾ ਉਦੇਸ਼ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਮਾਰਚ ਦੋ ਹਜ਼ਾਰ ਪੱਚੀ ਤੱਕ ਦੋ ਸਾਲਾਂ ਦੀ ਮਿਆਦ ਵਿੱਚ ਦਸ ਹਜ਼ਾਰ ਨੌ ਸੌ ਕਰੋੜ ਰੁਪਏ ਦੇ ਕੁੱਲ ਵਿੱਤੀ ਖਰਚ ਲਈ ਚੌਦਾਂ ਹਜ਼ਾਰ ਅਠਾਈ ਇਲੈਕਟ੍ਰਿਕ ਬੱਸਾਂ ਤਾਇਨਾਤ ਕਰਨਾ ਹੈ।